ਹਾਂਜੀ, ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਸਤਿ ਸ਼੍ਰੀ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੂੰ
ਮੈਂ ਅ, ਪਹਿਲਾਂ ਤਾਂ ਸਾਰਾ ਪੰਚਾਇਤ ਮੈਂਬਰ, ਸਰਪੰਚ ਸਾਹਿਬ, ਉਹਨਾਂ ਦਾ ਧੰਨਵਾਦ ਦਿਲੋਂ, ਤਹਿ ਦਿਲੋਂ ਧੰਨਵਾਦ ਕਰ ਰਹੀ ਹਾਂ, ਕਿਉਂਕਿ ਜਿਨ੍ਹਾਂ ਨੇ ਅੱਜ ਦਾ ਤੀਆਂ ਦਾ ਤਿਉਹਾਰ, ਮੀਨਸ ਕਿ ਤੀਆਂ, ਆਪਾਂ ਧੀਆਂ ਕਹਿ ਦਈਏ, ਧੀਆਂ ਦਾ ਤਿਉਹਾਰ ਮਨਾਇਆ ਗਿਆ। ਅ, ਅੱਜ ਮੈਂ ਸਾਰਾ ਕੁਝ ਦੇਖ ਰਹੀ ਸੀ ਤਾਂ ਇੱਥੇ ਬੱਚਿਆਂ ਨੇ ਬਹੁਤ ਜ਼ਿਆਦਾ ਇੰਜੋਏ ਕਰਿਆ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਬੱਚੇ ਮੋਬਾਈਲ ਫੋਨ ਦੇ ਨਾਲ ਬਹੁਤ ਜ਼ਿਆਦਾ ਅਟੈਚ ਹੋ ਚੁੱਕੇ ਨੇਗੇ। ਇੱਥੇ ਬੱਚੇ ਆਏ, ਮੈਂ ਦੇਖਿਆ ਇੱਥੇ ਟ੍ਰੈਪੋਲਿਜ਼ਮ ਲੱਗਿਆ ਹੋਇਆ ਸੀ, ਬੱਚਿਆਂ ਨੇ ਬਹੁਤ ਇੰਜੋਏ ਕਰਿਆ, ਖੇਡੇ ਬੱਚਿਆਂ ਨੇ, ਕਿਉਂਕਿ ਮੋਬਾਈਲ ਤੋਂ ਦੂਰ ਰਹੇ ਤਾਂ ਫਿਜ਼ੀਕਲੀ ਕਾਫੀ ਜ਼ਿਆਦਾ ਐਕਟੀਵਿਟੀ ਹੋਈਆਂ ਨੇ। ਤਾਂ ਮੇਰਾ ਸੁਨੇਹਾ ਇਹੀ ਆ ਸਾਰੇ ਪਿੰਡਾਂ ਨੂੰ, ਸਾਰੇ ਪੰਚਾਇਤ ਮੈਂਬਰ, ਸਾਰੇ ਸਾਰੇ ਜ਼ਿਲ੍ਹਿਆਂ ਦੇ, ਮੈਨੂੰ ਇਹੀ ਬੇਨਤੀ ਆ ਅ, ਵੀ ਹਰ ਇੱਕ ਜਗ੍ਹਾ ਤੇ ਤੀਆਂ ਦਾ ਤਿਉਹਾਰ ਮਨਾਇਆ ਜਾਣਾ ਚਾਹੀਦਾ, ਤਾਂ ਜੋ ਬੱਚੇ, ਧੀਆਂ, ਭੈਣਾਂ ਸਾਰੇ ਰਲ ਮਿਲ ਕੇ ਇਹ ਤਿਉਹਾਰ ਮਨਾਉਣ। ਤੇ ਮੇਰੀ ਇੱਕ ਹੋਰ ਬੇਨਤੀ ਹੈ ਵੀ ਸਾਰੇ ਰਲ ਮਿਲ ਕੇ, ਕਿਉਂਕਿ ਧੀਆਂ ਭੈਣਾਂ ਸਾਰੀਆਂ ਇਕੱਠੀਆਂ ਹੁੰਦੀਆਂ ਨੇ ਤੇ ਅੱਜ ਕੱਲ੍ਹ ਦੀ ਰੋਜ਼ਮੱਰਾ ਜ਼ਿੰਦਗੀ ਸਾਰੇ ਬਿਜ਼ੀ ਲਾਈਫ ਹੋਣ ਕਰਕੇ, ਤਾਂ ਬਿਜ਼ੀ ਲਾਈਫ ਹੋਣ ਦੇ ਕਰਕੇ ਵੀ ਕਿਸੇ ਕੋਲੇ ਇੱਕ ਦੂਜੇ ਕੋਲੇ ਜਾਣ ਦਾ ਟਾਈਮ, ਫੁੱਲ ਲਾਈਫ ਹੋਣ ਕਰਕੇ ਨਾ ਆਪਾਂ ਇੱਕ ਦੂਜੇ ਦੇ ਕੋਲੇ ਜਾਣ ਦਾ ਟਾਈਮ ਨਹੀਂ ਹੈਗਾ।
ਹੂੰ
ਹਾਂ, ਤੇ ਆਪਾਂ ਕੀ ਰਿਸ਼ਤੇ ਕੀ ਆ ਅ, ਅਸਲ 'ਚ ਨਾ ਟੁੱਟਦੇ ਜਾ ਰਹੇ ਨੇਗੇ। ਹੁਣ ਕੀ ਆ, ਸਾਰੀਆਂ ਧੀਆਂ ਭੈਣਾਂ ਅਸੀਂ ਸਾਰੇ ਰਲ ਮਿਲ ਕੇ ਬਹੁਤ ਜ਼ਿਆਦਾ ਕੀ ਆ ਇੰਜੋਏ ਕੀਤਾ ਗਾ। ਤੇ ਮੈਂ ਇਹੀ ਚਾਹੁੰਦੀ ਆ, ਸਾਰਿਆਂ ਨੂੰ ਗੁਜ਼ਾਰਿਸ਼ ਆ, ਕਿਉਂਕਿ ਇਹ ਸਮਾਂ ਨਾ ਬਾਰ-ਬਾਰ ਨਹੀਂ ਮਿਲਦਾ, ਬਚਪਨ, ਜਵਾਨੀ ਤੇ ਮਾਪੇ, ਠੀਕ ਹੈ ਨਾ, ਇਹ ਸਾਰੇ ਰਲ ਮਿਲ ਕੇ ਆਪਾਂ ਇਹ ਤਿਉਹਾਰ ਮਨਾਇਆ ਗਾ। ਤੇ ਮੈਨੂੰ ਵੀ ਲੱਗਦਾ ਸਾਰੇ ਜਾਣੇ ਬਹੁਤ ਜ਼ਿਆਦਾ ਇੰਜੋਏ ਕੀਤਾ ਗਾ, ਖੁਸ਼ ਨੇਗੇ ਨਾ?
ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ।
ਤਾਂ thank you, thank you.
ਅੱਛਾ, ਇੱਕ ਵੱਡੀ ਗੱਲ ਇਹ ਹੈ ਕਿ ਜਿਹੜੀ ਅੱਜ ਦੀ ਨਵੀਂ ਪੀੜ੍ਹੀ ਆ ਨਾ, ਉਹ ਮੋਬਾਈਲ ਦੇ ਨਾਲ ਪੂਰੀ ਜੁੜ ਚੁੱਕੀ ਆ, ਹਨਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੁੜ ਚੁੱਕੀ ਆ।
ਜਿਵੇਂ ਕਿ ਅੱਜ ਤੀਆਂ ਦੇ ਤਿਉਹਾਰ 'ਚ ਆਏ ਨੇ, ਉਹਨਾਂ ਦਾ ਮਾਈਂਡ ਆ ਫਰੈਸ਼ ਹੋਇਆ।
ਬਿਲਕੁਲ ਜੀ, ਅਹ ਬਹੁਤ ਜ਼ਿਆਦਾ ਮਾਈਂਡ ਫਰੈਸ਼ ਹੋਇਆ, ਕਿਉਂਕਿ ਸਟ੍ਰੈਸਫੁਲ ਲਾਈਫ ਆ ਅੱਜ ਕੱਲ੍ਹ ਦੀ, ਤਾਂ ਕਰਕੇ ਵੀ ਸਟ੍ਰੈਸਫੁਲ ਲਾਈਫ ਤੋਂ ਦੂਰ ਹੋਏ ਨੇਗੇ, ਤਾਂ ਇੰਜੋਏ ਕਰਿਆ, ਸਾਰੀਆਂ ਧੀਆਂ ਭੈਣਾਂ ਆਈਆਂ ਨੇਗੀਆਂ, ਟੈਨਸ਼ਨਾਂ ਤੋਂ ਦੂਰ ਹੋਏ ਨੇਗੇ, ਕਿਉਂਕਿ ਹਰ ਇੱਕ ਦੇ ਮਨਾਂ ਦੇ ਵਿੱਚ ਕੋਈ ਨਾ ਕੋਈ ਕੋਈ ਨਾ ਕੋਈ ਟੈਨਸ਼ਨ ਚੱਲਦੀ ਹੀ ਆ, ਕਿਉਂਕਿ ਹਰ ਇੱਕ ਦਵਾਈਆਂ ਦੇ ਨਾਲ ਜੁੜਿਆ ਹੋਇਆ। ਮੈਨੂੰ ਨਹੀਂ ਲੱਗਦਾ ਅੱਜ ਕਿਸੇ ਧੀ ਭੈਣ ਮਾਂ ਬ- ਮਾਂ ਦਾ ਕਿਸੇ ਦਾ ਗੋਡਾ ਗਿੱਟਾ ਜਾਂ ਕੁਛ ਦੁਖਿਆ ਹੋਣਾਗਾ, ਕਿਉਂਕਿ ਸਾਰੇ ਤੁਸੀਂ ਦੇਖਿਆ ਹੈ ਨਾ, ਸਾਰੇ ਬਹੁਤ ਨੱਚ ਟੱਪ ਰਹੇ ਸੀਗੇ।
ਵੱਡੀ ਗੱਲ ਦੇਖਣ 'ਚ ਇਹ ਵੀ ਮਿਲੀ ਆ, ਬੇਸ਼ੱਕ ਬਜ਼ੁਰਗ ਹੋ ਚੁੱਕੇ ਨੇ, ਪਰ ਅੱਜ ਉਹਨਾਂ ਦੇ ਆਪਣਾ ਬੀਤਿਆ ਜ- ਪਲ ਯਾਦ ਆਇਆ ਔਰ ਉਹਨਾਂ ਨੇ ਵੀ ਨੱਚ ਕੇ ਮਨਾਇਆ।
ਬਿਲਕੁਲ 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 ਜੀ, ਸਾਰਾ ਉਹਨਾਂ ਨੇ ਆਪਣਾ ਸਾਰੀ ਆਪਦਾ ਜਵਾਨੀ ਦਾ ਪੀਰੀਅਡ, ਕਿਉਂਕਿ ਸਾਰੀ ਮੈਂ ਕਹਿੰਦੀ ਆ ਮੇਨ ਅੱਜ ਕੱਲ੍ਹ ਐਂਗਜ਼ਾਇਟੀ ਹੋ ਰਹੀ ਹੈ ਨਾ, ਉਹ ਕਾਰਨ ਇਹੀ ਆ, ਮੇਨ ਕਾਰਨ ਇਹੀ ਆ ਵੀ ਬੱਚੇ ਉਹਨਾਂ ਨੂੰ ਸਟ੍ਰੈਸ ਕਾਫੀ ਜ਼ਿਆਦਾ ਹੋ ਰਿਹਾ। ਉਹਨਾਂ ਕੋਲੇ ਕਿਸੇ ਕੋਈ ਅਹ, ਬੱਚਾ ਕੋਈ ਵੀ ਆ ਕੇ ਉਹਨਾਂ ਕੋਲੇ ਬਹਿੰਦਾ ਨਹੀਂ ਹੈਗਾ। ਅੱਜ ਉਹਨਾਂ ਨੇ ਇਹ ਚੀਜ਼ਾਂ ਮਾਹੌਲ ਦੇਖਿਆ ਤਾਂ ਉਹਨਾਂ ਨੂੰ ਬਹੁਤ ਚੰਗਾ ਲੱਗਿਆ ਹੋਊਗਾ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਚੁੱਪ ਕਰੇ ਆਂਟੀ, ਚੁੱਪ ਕਰਿਓ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ, ਕਈਆਂ ਪਿੰਡਾਂ ਵਿੱਚ ਅੱਜ ਇਹ ਤੀਆਂ ਨਹੀਂ ਲੱਗ ਰਹੀਆਂ?
ਤਾਂ ਮੈਂ ਤੁਹਾਡੇ ਚੈਨਲ ਰਾਹੀਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਇਹ ਜਿਹੜਾ ਧੀਆਂ ਦਾ ਤਿਉਹਾਰ ਹੈ ਨਾ, ਇਹ ਹਰ ਇੱਕ ਪਿੰਡ ਦੇ ਵਿੱਚ ਮਨਾਉਣਾ ਹੀ ਚਾਹੀਦਾ ਗਾ, ਤਾਂ ਜੋ ਹਰ ਇੱਕ ਆਪਾਂ ਕਹਿੰਦੇ ਹਾਂ ਮੇਨ ਤਾਂ ਸਟ੍ਰੈਸ ਆ, ਠੀਕ ਆ, ਤਾਂ ਜਿਹੜੇ ਬੱਚੇ ਆ ਮੋਬਾਇਲ ਤੋਂ ਦੂਰ ਹੋਣ, ਸਟ੍ਰੈਸ ਦੂਰ ਹੋਵੇ, ਸਾਰੇ ਇਕੱਠੇ ਰਲ ਮਿਲ ਕੇ ਇੱਕ ਇੱਕ ਤਰ੍ਹਾਂ ਦਾ ਨਾ ਇੰਜੋਏ ਕਰਦੇ ਆ। ਹੁਣ ਤਾਂ ਮੈਂ ਲਾਸਟ ਈਅਰ ਤੋਂ ਦੇਖ ਰਹੀ ਹਾਂ, ਲਾਸਟ ਟੂ ਲਾਸਟ ਈਅਰ ਤਾਂ ਕਾਫੀ ਜ਼ਿਆਦਾ ਬਦਲਾਅ ਦੇਖਣ ਨੂੰ ਮਿਲ ਰਿਹਾ ਗਾ।
ਹਾਂਜੀ।
ਮੈਂ ਆਪਣੀ ਪੰਚਾਇਤ ਮੈਂਬਰ ਸਰਪੰਚ ਸਾਹਿਬ ਸਪੈਸ਼ਲ ਬਚਿੱਤਰ ਸਿੰਘ ਧਾਲੀਵਾਲ, ਜੋ ਕਿ ਮੇਰੇ ਚਾਚਾ ਜੀ ਨੇ ਵੀ ਨੇ, ਮੈਂ ਉਹਨਾਂ ਦਾ ਸਪੈਸ਼ਲ ਤਹਿ ਦਿਲੋਂ ਧੰਨਵਾਦ ਕਰ ਰਹੀ ਹਾਂ। ਸਮੂਹ ਪੰਚਾਇਤ ਮੈਂਬਰ ਤੇ ਸਾਰੇ ਆਪਣੇ ਅ, ਸਰਪੰਚ ਸਾਹਿਬ ਜਿਹੜੇ ਰਲ ਕੇ ਆਪਣੇ ਸ- ਨਗਰ, ਸੌਰੀ, ਨਗਰ ਨਿਵਾਸੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰ ਰਹੀ ਹਾਂ।
ਬਸ ਰਿੜਕਣ ਲੱਗਾ, ਡੁੱਲ ਗਿਆ।
ਹਾਂਜੀ, ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਵੀਰ ਜੀ, ਮੈਂ ਕਹਿ ਕਹਿਣਾ ਚਾਹ ਰਹੀ ਹਾਂ ਵੀ ਮਤਲਬ ਅੱਜ ਪਿੰਡ ਰਾਏਸਰ ਦੇ ਵਿੱਚ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਗਿਆ। ਇਸੇ ਤਰ੍ਹਾਂ ਹੀ ਮਨਾਇਆ ਜਾਵੇ। ਤੀਆਂ ਦਾ ਤਿਉਹਾਰ ਧੀਆਂ ਤੇ ਤੀਆਂ ਦਾ ਹੁੰਦਾ ਹੈ ਤੇ ਇਸ ਕਰਕੇ ਕੁੜੀਆਂ ਚਿੜੀਆਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇਗੀਆਂ। ਇਸ ਕਰਕੇ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। ਸਰਪੰਚ ਸਾਹਿਬ ਜੀ ਦਾ ਧੰਨਵਾਦ।
ਹਾਂਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਪਿੰਡ ਰਾਏਸਰ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਆ, ਬਹੁਤ ਵਧੀਆ ਮਨਾਇਆ ਗਿਆ। ਸੋ ਅਸੀਂ ਬਹੁਤ ਧੰਨਵਾਦੀ ਹਾਂ ਸਾਡੀ ਪੰਚਾਇਤ, ਨਗਰ ਨਿਵਾਸੀਆਂ ਦੇ, ਜਿਨ੍ਹਾਂ ਦੇ ਸਹਿਯੋਗ ਸਦਕਾ ਅੱਜ ਸਭ ਦੀਆਂ ਧੀਆਂ ਭੈਣਾਂ ਇਕੱਠੀਆਂ ਹੋਈਆਂ ਨੇ। ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਉਲੀਕਿਆ ਗਿਆ। ਸੋ ਅਸੀਂ ਉਮੀਦ ਕਰਦੇ ਹਾਂ ਵੀ ਹਰੇਕ ਸਾਲ ਇਸ ਤਿਉਹਾਰ ਨੂੰ ਇਸ ਤਰ੍ਹਾਂ ਹੀ ਮਨਾਇਆ ਜਾਵੇ। ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਤਿਉਹਾਰ ਨਹੀਂ ਮਨਾਇਆ ਜਾਂਦਾ, ਸੋ ਮੇਰਾ ਇਹੀ ਸੁਨੇਹਾ ਗਾ ਕਿ ਸਾਰੇ ਪਿੰਡਾਂ ਦੇ ਵਿੱਚ ਹਰੇਕ ਸਾਲ ਤੀਆਂ ਦਾ ਜਿਹੜਾ ਤਿਉਹਾਰ ਆ, ਮਨਾਇਆ ਜਾਣਾ ਚਾਹੀਦਾ। ਸੋ ਇਸ ਬਹਾਨੇ ਜਿਹੜੀਆਂ ਧੀਆਂ ਭੈਣਾਂ, ਮਾਵਾਂ, ਸੋ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ। ਸੋ ਮੇਰੀ ਇਹੀ ਬੇਨਤੀ ਹੈ ਕਿ ਜਿਹੜਾ ਤੀਆਂ ਦਾ ਤਿਉਹਾਰ ਆ, ਹਰੇਕ ਪਿੰਡ ਵਿੱਚ ਹਰੇਕ ਸਾਲ ਮਨਾਇਆ ਜਾਵੇ। ਧੰਨਵਾਦ।